ਮੱਧ ਪ੍ਰਦੇਸ਼ ਦੇ ਛਤਰਪੁਰ ਜ਼ਿਲ੍ਹੇ 'ਚ ਫੂਡ ਡਿਲੀਵਰੀ ਐਪ ਤੋਂ ਆਨਲਾਈਨ ਖਾਣਾ ਆਰਡਰ ਕਰਨਾ ਇੱਕ ਨੌਜਵਾਨ ਨੂੰ ਮਹਿੰਗਾ ਪੈ ਗਿਆ। ਨੌਜਵਾਨ ਨੇ ਐਤਵਾਰ ਰਾਤ ਨੂੰ ਸਵਿਗੀ ਐਪ ਰਾਹੀਂ ਸਾਗਰ ਰੋਡ ਤੇ ਸਥਿਤ ਫੋਰ ਸੀਜ਼ਨਜ਼ ਹੋਟਲ ਤੋਂ ਖਾਣਾ ਮੰਗਵਾਇਆ ਸੀ, ਪਰ ਖਾਣਾ ਖਾਣ ਤੋਂ ਬਾਅਦ ਉਸ ਦੀ ਸਿਹਤ ਵਿਗੜ ਗਈ। ਦਰਅਸਲ ਆਨਲਾਈਨ ਆਰਡਰ ਕੀਤੇ ਖਾਣੇ 'ਚ ਇੱਕ ਕਾਕਰੋਚ ਮਿਲਿਆ, ਜਿਸ ਕਾਰਨ ਨੌਜਵਾਨ ਨੂੰ ਉਲਟੀਆਂ ਆਉਣ ਲੱਗ ਪਈਆਂ। ਪੀੜਤ ਰਾਹੁਲ ਬਿੰਦੂਆ 34 ਅਨੁਸਾਰ ਉਸਨੇ ਰਾਤ ਦੇ ਖਾਣੇ ਲਈ ਮਿਕਸ ਵੈਜ, ਦਾਲ, ਚੌਲ, ਰੋਟੀ, ਰਾਇਤਾ ਅਤੇ ਬਟਰ ਪਨੀਰ ਮੰਗਵਾਇਆ ਸੀ। ਜਦੋਂ ਦਾਲ ਖਾ ਰਿਹਾ ਸੀ ਤਾਂ ਉਸਨੇ ਉਸ 'ਚ ਇੱਕ ਕਾਕਰੋਚ ਦੇਖਿਆ। ਇਸ ਤੋਂ ਬਾਅਦ ਉਸ ਦੀ ਸਿਹਤ ਵਿਗੜ ਗਈ ਅਤੇ ਉਸ ਨੂੰ ਉਲਟੀਆਂ ਆਉਣ ਲੱਗ ਪਈਆਂ। ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਦੋਂ ਰਾਹੁਲ ਨੇ ਹੋਟਲ ਨਾਲ ਸੰਪਰਕ ਕੀਤਾ ਤਾਂ ਹੋਟਲ ਸਟਾਫ ਨੇ ਹਨੇਰੇ ਦਾ ਬਹਾਨਾ ਬਣਾਇਆ ਅਤੇ ਕਿਹਾ ਕਿ ਹੋ ਸਕਦਾ ਹੈ ਕਿ ਕਾਕਰੋਚ ਬਿਜਲੀ ਦਾ ਨਾ ਹੋਣ ਕਾਰਨ ਡਿੱਗਿਆ ਹੋਵੇ। ਇਸ ਘਟਨਾ ਤੋਂ ਪਰੇਸ਼ਾਨ ਹੋ ਕੇ ਰਾਹੁਲ ਨੇ ਸਵਿਗੀ ਐਪ ਤੋਂ ਰਿਫੰਡ ਲਿਆ ਅਤੇ ਕਿਹਾ ਕਿ ਉਹ ਇਸ ਮਾਮਲੇ ਦੀ ਸ਼ਿਕਾਇਤ ਫੂਡ ਵਿਭਾਗ ਨੂੰ ਕਰੇਗਾ। ਰਾਹੁਲ ਨੇ ਕਿਹਾ ਕਿ ਉਹ ਇਸ ਘਟਨਾ ਤੋਂ ਬਾਅਦ ਬਹੁਤ ਦੁਖੀ ਹੈ ਅਤੇ ਹੋਟਲ ਨੂੰ ਇੰਨੇ ਲਾਪਰਵਾਹੀ ਨਾਲ ਖਾਣਾ ਨਹੀਂ ਭੇਜਣਾ ਚਾਹੀਦਾ, ਖਾਸ ਕਰਕੇ ਜਦੋਂ ਗਾਹਕਾਂ ਦੀ ਸਿਹਤ ਦੀ ਗੱਲ ਆਉਂਦੀ ਹੈ। ਉਹਨਾਂ ਕਿਹਾ ਹੈ ਕਿ ਇਸ ਨਾਲ ਭੋਜਨ ਦੀ ਗੁਣਵੱਤਾ ਤੇ ਹੀ ਸਵਾਲ ਉੱਠਦੇ ਹਨ। ਫੂਡ ਅਫਸਰ ਵੰਦਨਾ ਜੈਨ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਅਤੇ ਜੇਕਰ ਹੋਟਲ ਵੱਲੋਂ ਲਾਪਰਵਾਹੀ ਪਾਈ ਗਈ ਤਾਂ ਢੁਕਵੀਂ ਕਾਰਵਾਈ ਕੀਤੀ ਜਾਵੇਗੀ। ਇਹ ਮਾਮਲਾ ਫੂਡ ਡਿਲੀਵਰੀ ਐਪਸ ਤੋਂ ਆਰਡਰ ਕੀਤੇ ਗਏ ਭੋਜਨ ਦੀ ਗੁਣਵੱਤਾ ਅਤੇ ਸੁਰੱਖਿਆ ਤੇ ਸਵਾਲ ਖੜ੍ਹੇ ਕਰਦਾ ਹੈ ਅਤੇ ਸੰਬੰਧਿਤ ਅਧਿਕਾਰੀਆਂ ਨੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨ ਦਾ ਭਰੋਸਾ ਦਿੱਤਾ ਹੈ।